ਤੇ ਬਾਕੀ ਜਦੋਂ ਆਪਾਂ ਨਾ ਕੋਈ ਇੰਡੀਅਨ ਸ਼ਾਪ ਖੋਲ੍ਹਣੀ ਹੈ ITALY ਦੇ ਵਿੱਚ, ਇੰਡੀਅਨ ਸਮਾਨ ਦੇ ਨਾਲ ਨਾਲ ਹੋਰ ਕੰਟਰੀ ਦੇ ਸਮਾਨ ਵੀ ਆਪਾਂ ਰੱਖਣਾ ਚਾਹੀਦਾ ਹੈ। ਆਪ ਕਬ ਆਏ ਬੰਗਲਾਦੇਸ਼ ਸੇ?
নয় মাস, nine মান্থ।
nine month ਹੋ ਗਿਆ। ਕੈਸੀ ਲੱਗੀ ITALY ਆਪਕੋ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਮਿੱਤਰੋ, ਸਵੇਰ ਦੇ ਸਾਢੇ ਨੌ ਹੋ ਗਏ ਤੇ ਆਪਾਂ ਪਹੁੰਚ ਗਏ ਆਪਣੀ ਸ਼ਾਪ ਤੇ। ਤੇ ਅੱਜ ਦਾ ਮੇਰਾ ਜਿਹੜਾ ਪ੍ਰੋਗਰਾਮ ਹੈ ਉਹ ਹੈਗਾ ਲੈ ਕੇ ਆਉਣੀਆਂ ਨੇ ਬੀਰਾਂ ਆਪਣੀ ਸ਼ਾਪ ਵਾਸਤੇ। ਆਹ ਦੇਖੋ, ਇੱਧਰ ਫਰਿੱਜ ਆ ਵੀ ਖਾਲੀ ਪਿਆ ਆਪਣਾ, ਆਹ ਵੀ ਸਾਰੀਆਂ ਬੀਰਾਂ ਖਤਮ ਹੋਈਆਂ ਵੀ ਹੈ। ਤੇ ਆਹ ਵਾਲਾ ਫਰਿੱਜ ਵੀ ਕੋਕੋ ਕੋਲੇ, ਇਹ ਵੀ ਆਉਣੇ ਆ। ਤੇ ਹਰਮਨ ਸਿੰਘ ਵੀ ਪਹੁੰਚ ਗਏ ਆਪਣੀ ਸ਼ਾਪ ਤੇ ਪੂਰੇ ਹੁਮ ਹੁਮਾ ਕੇ ਪੂਰੀਆਂ ਤਿਆਰੀਆਂ ਦੇ ਨਾਲ।
ਕਿੱਦਾਂ ਜੀ?
ਕਿੱਦਾਂ ਸਭ ਠੀਕ ਹੈ?
ਵਧੀਆ ਵਧੀਆ।
ਨਾਲੇ ਵੱਟਾਂਗੇ ਅੱਜ ਆਪਾਂ ਆਪਣੇ ਸੁਪਨਿਆਂ। ਦੇਖੋ, ਰਾਤ ਆਪਾਂ ਨੇ ਬਣਾਤੀ ਸੀਗੀਆਂ। ਹਰਮਨ, ਤੂੰ ਮਤਲਬ ਇਹਨੂੰ ਸ਼ੁਰੂ ਕਰਦੀ ਵੱਟਣਾ, ਫਿਰ ਬਾਅਦ ਚ ਕੇ ਬਟਵਾ ਦਿੰਦਾ। ਪਰ ਪਹਿਲਾਂ ਜਾ ਕੇ ਮੈਂ ਲਿਆਵਾਂ ਉੱਧਰੋਂ ਆਪਣਾ ਸਮਾਨ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਤਰ੍ਹਾਂ ਮੈਗਜ਼ੀਨ ਕੀ ਲੈਣਾ ਆਪਣਾ ਦੂਜਾ ਸਮਾਨ, ਆਟਾ।
ਆਟਾ ਲਿਆਉਣਾ।
ਓਕੇ। ਕੋਲਡ ਦੀਆਂ ਆਪਣੇ ਕੋਲ ਸਿਰਫ ਤਿੰਨੇ ਪੇਟੀਆਂ ਰਹਿ ਗਈਆਂ, ਇਹ ਵੀ ਆਪਾਂ ਪੰਜ ਸੱਤ ਪੇਟੀਆਂ ਹੋਰ ਜਾ ਕੇ ਲੈ ਕੇ ਆਉਣੀ ਤਾਂ ਕਿ ਆਪਣੇ ਫਿਰ ਦਸ ਪੰਦਰਾਂ ਵਧੀਆ ਤਰੀਕੇ ਨਿਕਲ ਜਾਂਦੇ ਆ। ਪਰੋਨੀ ਆਪਣੇ ਕੋਲ ਹੈਗੀ ਹਾਲੇ, ਤੇ ਹੈਨਕਨ ਵੀ ਆਪਣੇ ਲਗਭਗ ਹੈਗੀ ਆ। ਤੇ ਆਹ ਵਾਲੇ ਇਹ ਵੀ ਲੈ ਕੇ ਆਉਣਾ ਆਪਾਂ ਨੇ। ਆਪਣੇ ਕੋਲ ਨੋਰਮਾਲੇ ਵੀ ਹੈਗਾ ਤੇ ਸਪਰਾਈਟ ਵੀ ਹੈਗਾ ਤੇ ਫੈਂਟਾ ਵੀ ਹੈਗਾ। ਇੱਕ ਤਾਂ ਕੋਕੋ ਕੋਲਾ ਜ਼ੈਰੋ ਲੈ ਕੇ ਆਉਣਾ ਲਤੀਨੇ ਦੇ ਵਿੱਚ। ਤੇ ਬੀਅਰ ਆਪਣੇ ਕੋਲ ਟੈਨਸ ਵੀ ਹੈ ਨਹੀਂ, ਚੈਰਸ ਵੀ ਹੈ ਨਹੀਂ, ਕਰੋਨਾ ਵੀ ਹੈ ਨਹੀਂ, ਇਕਨੂਸਾ ਵੀ ਹੈ ਨਹੀਂ। ਲੈ ਵੀ ਹਰਮਨ ਸਿੰਘ ਆਟਾ। ਮਿੱਤਰੋ, ਆਪਾਂ ਨੇ ਸਮਾਨ ਲੈਣਾ ਆਪਣੇ ਬੰਗਾਲੀ ਵੀਰ ਦੀ ਸ਼ਾਪ ਤੇ ਜਾਣਾ ਹੈ, ਜਿਹੜੀ ਕਿ ਰੋਮ ਸੈਂਟਰ ਦੇ ਵਿੱਚ ਹੈ। ਇੱਥੇ ਗੱਡੀ ਨੂੰ ਟੋ ਪਾ ਕੇ ਨਹੀਂ ਲੈ ਕੇ ਜਾ ਸਕਦੇ। ਆਹ ਤੇ ਗੱਡੀ ਉੱਤੇ ਨਾ ਐਦਾਂ ਲੱਗੀ ਹੋਈਆਂ ਕਾਰਾਤਰਸੀ ਕਹਿੰਦੇ ਇਹਨੂੰ। ਕਿਤੇ ਵੀ ਗੱਡੀ ਆਪਣੀ ਖਰਾਬ ਹੁੰਦੀ ਹੈ ਜਾਂ ਕੋਈ ਪ੍ਰੋਬਲਮ ਪੈਂਦੀ ਆ ਤਾਂ ਗੱਡੀ ਚੱਕ ਕੇ ਲੈ ਕੇ ਜਾਣੀ ਆ। ਜੇ ਟੋ ਪਾਈ ਗੱਡੀ ਨੂੰ ਮਾਮੇ ਘੇਰ ਲੈਣ ਤਾਂ ਬੜਾ ਤਕੜਾ ਜੁਰਮਾਨਾ, ਲਾਇਸੈਂਸ ਖੋਹਣ ਤੱਕ ਵੀ ਗੱਲ ਪਹੁੰਚ ਸਕਦੀ ਆ। ਲਓ ਵੀ ਲੱਗ ਗਿਆ ਮਿੱਤਰੋ ਜਾਮ। ਰੋਮ ਜਾਣ ਵਾਸਤੇ ਤਾਂ ਨਾ ਖੁੱਲ੍ਹਾ ਜਿਗਰਾ ਤੇ ਖੁੱਲ੍ਹਾ ਟਾਈਮ ਚਾਹੀਦਾ, ਹੌਸਲੇ ਗਲੇ ਜਾ ਹੁੰਦਾ, ਨਹੀਂ ਤਾਂ ਬੰਦਾ ਟ੍ਰੈਫਿਕ ਦੇ ਘਬਰੀ ਜਾਂਦਾ ਵੀ ਯਾਰ ਕਿੱਥੇ ਫਸ ਗਏ। ਅੱਜ ਤਾਂ ਹੁਣ ਆਦਤ ਪੈ ਗਈ ਸਾਨੂੰ ਤਾਂ ਹੁਣ ਰੋਜ਼ ਇਹਨਾਂ ਚੀਜ਼ਾਂ ਦੀ, ਰੋਜ਼ ਟ੍ਰੈਫਿਕ ਨੂੰ ਫੇਸ ਕਰਨਾ ਇੱਕ ਆਪਣੀ ਹੈਬਿਟ ਬਣ ਗਈ। ਹੁਣ ਤਾਂ ਲੱਗਦਾ ਹੀ ਨਹੀਂ ਹੈਗਾ ਵੀ ਹਾਂ ਸਾਨੂੰ ਟ੍ਰੈਫਿਕ ਟ੍ਰੈਫਿਕ ਲੱਗਦੀ ਹੋਣੀ, ਸਮਾਂ ਤੇ ਇਹਨੂੰ ਵੀ ਇੰਜੋਏ ਕਰੀਦਾ। ਤੇ ਮਿੱਤਰੋ, ਆਪਾਂ ਪਹੁੰਚੇ ਹਾਂ ਰੋਮ ਦੀ ਧਰਤੀ ਤੇ। ਸਭ ਤੋਂ ਪਹਿਲਾਂ ਸਮਾਨ ਲੈਣ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਬੰਦੇ ਨੂੰ ਮਿਲਾਉਣਾ। ਇੱਧਰ ਮਿਲੋ ਪਹਿਲਾਂ ਆਪਣੇ ਵੀਰ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਸਰ, ਠੀਕ ਠਾਕ ਹੈ?
ਵਧੀਆ ਭਾਈ, ਤੁਸੀਂ ਸੁਣਾਓ ਜੀ।
ਇਹ ਵੀਰ ਆਪਣਾ ਇੱਥੇ ਦੇਖੋ, ਸਿੰਘ ਅਲਮੰਤਾਰੀ।
ਇੱਕ ਉਧਰ ਵੀ ਹੈਗਾ, ਇੱਧਰ ਬੰਦੇ ਦਰਸ਼ਨ ਕਰਾਓ ਜੀ।
ਇੱਕ ਇਹਦਾ ਉਹ ਦੇਖੋ ਬੰਦਾ ਅੰਦਰ ਖੜਾ ਸਾਡਾ। ਇਹ ਦੋਨੇ ਦੁਕਾਨਾਂ ਆਪਣੇ ਬਸ ਪੰਜਾਬੀ ਵੀਰਾਂ ਹੱਥ ਅੰਡਰ ਚੱਲਦੀਆਂ। ਇਹ ਦੁਕਾਨ ਆਪਣੇ ਪੰਜਾਬੀ ਸਿੰਘ ਅਲਮੰਤਾਰੀ ਸਟੋਰ, ਅਲਮੰਤਾਰੀ ਕਹਿ ਦਿੰਦੇ ਆ ਸਟੋਰ ਨੂੰ। ਤੇ ਇੱਧਰ ਆ ਮੱਛੀ ਦੁਕਾਨ ਤੇ ਮੁੰਡਾ ਸ਼ਿੰਦਾ ਸਿੰਘ ਸਾਡਾ ਕੰਮ ਕਰਦਾ।
ਇਹ ਸ਼ਿੰਦਾ ਡੰਗ ਹੈ ਜੀ, ਸ਼ਿੰਦਾ ਪਟਿਆਲੇ ਵਾਲਾ,
ਇਹ ਸ਼ਿੰਦਾ ਸਾਡਾ ਡੌਨ ਸ਼ਿੰਦਾ, ਸ਼ਿੰਦਾ ਪਟਿਆਲਾ ਪਿੰਡ ਆ ਬਾਈ ਦਾ,
ਪਟਿਆਲਾ ਸ਼ਿੰਦੇ ਦਾ।
ਸ਼ਿੰਦਾ ਪਟਿਆਲੇ ਵਾਲਾ ਨੂਰ ਮਹਿਲੀਆ। ਆ ਦੇਖੋ ਮੁੰਡੇ, ਹਰ ਹਾਰਲੇ ਮੋਟਰਸਾਈਕਲ ਦੇਖੋ ਹੈ, ਸ਼ਿੰਦੇ ਦੀ ਟੌਰ ਹੈ ਹਾਰਲੇ ਤੇ ਬੈਠੇ ਦੀ ਕਹਿੰਦੇ ਹੈ। ਸਹੀ ਗੱਲ ਹੈ ਨਾ? ਆ ਕਹਿੰਦੇ ਕੀ ਪਿਆ ਵਾ ਹਸੇ ਮੁੱਕਾ ਹੈ।
ਬਾਕਸ ਬਾਕਸ।
ਮੈਂ ਗੱਡੀ ਲਮਕਾਇਆ ਮੁਰਲੇ ਪਾਸੇ
ਬਾਕਸਿੰਗ ਉਹ ਕਰਦਾ ਇਹਨੂੰ, ਬਾਕਸਿੰਗ ਜੁਆਇਨ ਕਰ ਲਈ ਹੁਣ,
ਹੈ, ਬਾਕਸਿੰਗ ਜੁਆਇਨ ਕਰ ਲਈ।
ਓਏ,
ਬਾਕਸਿੰਗ ਕਰਦਾ ਅੱਜ ਕੱਲ੍ਹ ਮੁੰਡਾ।
ਆ ਤੇਰੇ ਦੀਤੇ ਨੂੰ ਹੈ ਰੈਂਟ ਸਰਵਿਸ
ਇਹ
ਇਹ ਵੀ ਇਹ ਪਾਰਟ ਟਾਈਮ ਕੰਮ ਇਹ ਵੀ ਕਰਦਾ ਰੈਂਟ ਸਰਵਿਸ ਦਾ ਪਾਰਟ ਟਾਈਮ ਕੰਮ ਇਹਦਾ, ਇਹ ਪਾਰਟ ਟਾਈਮ ਹੈ।
ਇਹ ਪਾਰਟ। ਲੈ ਵੇ ਕੋਲ ਚਾਹ ਪੀਆ ਚਲੀਏ।
ਹੋਰ ਜੀ।
ਸਿਰ ਕਿੰਨਾ ਕੁ ਭੱਜਦਾ ਇਹ?
ਦੋ ਸੌ ਵੀਹ ਤੱਕ ਜਾਂਦਾ ਹੈ, ਕਾਫੀ ਉੱਡਦਾ।
ਦੋ ਸੌ।
ਐਗਜ਼ੌਟ ਪਾਇਆ ਮੇਰੇ ਪਿੱਛੇ, ਇੱਕੋ ਐਗਜ਼ੌਟ ਪਾਇਆ ਹੋਇਆ ਨਾ।
ਹੂੰ ਸ਼ਿੰਦੇ ਨੇ ਨਵਾਂ ਕਢਾਇਆ, ਇਹ ਪਾਰਟੀ ਬਣਦੀ ਜੀ ਇਹਦੇ ਵੱਲ।
ਸ਼ਿੰਦੇ ਪਾਰਟੀ ਫਿਰ ਪਾਰਟੀ ਚਾਹੀਦੀ ਫਿਰ
ਆਰਦੇ ਸ਼ਿੰਦੇ ਦਾ ਜੀ ਇਹ।
ਪਾਰਟੀ ਕਰ
ਹੈ।
ਪਾਰਟੀ
ਪਾਰਟੀ ਕਰਦੇ ਆ।
ਸਹੀ ਗੱਲ ਹੈ, ਪਾਰਟੀ ਕੇ ਮੋਟਰਸਾਈਕਲ ਉੱਪਰ ਹੋ।
ਬਣਦੀ ਹੈ, ਪਾਰਟੀ ਬਣਦੀ ਹੈ ਬਿਲਕੁਲ ਜੀ।
ਲੈ ਪਹਿਲਾਂ ਚਾਹ ਤੋਂ ਸ਼ੁਰੂ ਕਰਾਂ, ਚਾਹ ਤੇ ਟਾਈਮ ਵੀ ਸਵੇਰ ਦਾ ਹੋਇਆ ਵਾ। ਦੇਖੋ ਮਿੱਤਰੋ, ਦਸ ਵੱਜ ਕੇ ਪੰਜਾਹ ਮਿੰਟ ਹੋ ਗਏ, ਟਾਈਮ ਚਾਹ ਦਾ ਹੋਇਆ ਵਾ।
ਚਾਹ ਦਾ ਹੋਇਆ।
ਦਸ ਵਜੇ ਚਾਹ ਟਾਈਮ ਹੋ ਗਿਆ, ਦਸ ਵਜੇ ਦਾ।
ਚਲੋ ਜੀ,
ਆਓ ਚੱਲੀਏ, ਲੈ ਆਪਾਂ ਉਹੀ ਬਾਰ ਤੇ ਜਾ ਕੇ ਚਾਹ ਪੀਣਾ ਟਾਈਮ। ਬਾਰ ਦਾ ਨਾਂ ਕੀ ਇਹਦਾ?
ਲੰਡਨ ਬਾਰ।
ਲੰਡਨ ਬਾਰ, ITALY ਦੇ ਵਿੱਚ ਲੰਡਨ ਦੀ ਬਾਰ ਹੈ ਮਿੱਤਰੋ। ਉਹ ਤੇਰਾ ਭਲਾ ਹੋ ਜੇ ਹੈ।
ਭਾਰੇ ਬੜੇ ਨੇ।
ਭਾਰੇ ਬਹੁਤ ਨੇ।
ਅੱਛਾ, ਆਹ ਰੱਖਿਆ ਉੱਚਾ।
ਮੈਂ ਕਹਿੰਦਾ ਇਹ ਚੁੱਕ ਲੈ ਕਰੇ ਬੰਦਾ।
ਲੈ ਵੀ ਬਾਰ ਤਾਂ ਹੈਗੀ, ਇਹ ਚਾਈਨੀਜ਼ ਬਾਰ ਹੈ, ਚਾਈਨੀਜ਼ ਬੰਦੇ ਦੀ ਬਾਰ ਹੈ, ਪਰ ਨਾਂ ਲਿਖਿਆ ਹੋਇਆ ਲੰਡਨ ਬਾਰ।
ਲੰਡਨ ਲੰਡਨ
ਇਹ ਕਾਹਦਾ ਲਿਖਿਆ ਹੋਇਆ ਲੰਡਨ ਕੈਫੇ
ਲੰਡਨ ਬਾਰ ਹੀ ਪੁਰਾਣੀ
ਇਹ ਪਤਾ ਨਹੀਂ ਇੱਕ
ਹੈ?
ਪੁਰਾਣੀ ਹੈ, ਪਹਿਲਾਂ ਦੀ ਵੀ ਹੈ ਲੰਡਨ ਬਾਰ।
ਪਹਿਲਾਂ ਦੀ ਹੈ, ਨਾਮ ਪਹਿਲਾਂ ਗੋਰੇ ਕੋਲ ਸੀ, ਲੰਡਨ ਵਾਲੇ ਕੋਲ, ਫਿਰ ਇਹ ਨਾਮ ਚੇਂਜ ਨਹੀਂ ਕੀਤਾ, ਉਹਦੇ ਤੇ ਚੱਲਿਆ ਮੇਰੇ ਹਿਸਾਬ ਨਾਲ।
ਉੱਦਾਂ ਹੀ ਰੱਖ ਲੈਣੇ ਹੈ, ਸਹੀ ਗੱਲ ਹੈ। ਫਿਰ ਧੰਨਵਾਦ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਲੈ ਵੀ ਆਪਾਂ ਆਰਡਰ ਕੀਤੀ ਹੈ ਕਫੇ, ਤੇ ਇੱਧਰ ਇਹਨਾਂ ਨੇ ਮੁੰਡਿਆਂ ਨੇ ਕੀਤੀ ਹੈ ਜਿਨਸੈਂਗ। ਦੇਖੋ ਇੱਧਰ ਇਦਾਂ ਹੈ ਬਣਦੀ ਗੱਲ। ਇਹ ਆਪਣੀ ਕਫੇ ਹੋ ਗਈ ਤੇ ਮੁੰਡੇ ਦੀ ਜਿਨਸੈਂਗ ਹੋ ਗਈ। ਨਾਲ ਹੋ ਗਏ ਪਾਣੀ ਦੇ ਗਲਾਸ ਨਿੱਕੇ ਨਿੱਕੇ। ਲੈ ਵੀ ਇਹਦਾ ਕੀ ਮਤਲਬ ਹੁੰਦਾ ਰੱਖਣ ਦਾ?
ਇਹ ਪਤਾ ਨਹੀਂ ਇੱਦਾਂ ਰੱਖਾ ਪਹਿਲਾਂ, ਇਹ ਮੇਰੇ ਹਿਸਾਬ ਨਾਲ ਉਹ ਚਾਈਨੀਜ਼ ਨਹੀਂ ਹੁੰਦਾ ਹੁੰਦਾ ਇਹ ਧੰਨ ਕੁਬੇਰ ਕੁਛ ਏਦਾਂ ਕਰਕੇ, ਦਲਾਈ ਲਾਮਾ ਭਾਜੀ ਕਿਆ ਨਾਮ ਹੈ ਜੀ ਇਹਦਾ?
ਮਤਲਬ ਵੀ ਕਾਫੀ ਕਾਫੀ ਦੁਕਾਨਾਂ ਤੇ ਮੈਂ ਦੇਖਿਆ ਪਿਆ ਨਾ ਹੈ।
ਹਾਂਜੀ ਹਾਂਜੀ, ਇਹਦਾ ਇਹ ਰੱਖਣਾ ਸ਼ੁਭ ਮੰਨਿਆ ਜਾਂਦਾ ਕਹਿੰਦੇ। ਆਹ ਵੀ ਹੈਗਾ ਉਹ ਟਾਵਰ ਫਰਾਂਸ ਵਾਲਾ।
ਠੀਕ ਹੋ ਗਿਆ। ਇਹ ਟਾਵਰ ਪੈਰਿਸ ਦਾ ਟਾਵਰ, ਇਹ ਵੀ ਕਹਿੰਦੇ ਦੇਖਣ ਨੂੰ ਸ਼ੁਭ ਮੰਨਿਆ ਜਾਂਦਾ ਨਾ।
ਹਾਂਜੀ
ਵਧੀਆ ਡੈਕ- ਦੁਕਾਨ ਦੀ ਡੈਕੋਰੇਸ਼ਨ ਬਣੀ ਹੋਈ। ਕਿਹੜਾ ਕਿਹੜਾ ਸਮਾਨ ਮਿਲਦਾ ਆਪਣੇ ਕੋਲ?
ਭਾਈ, ਸਮਾਨ ਆਪਣੇ ਕੋਲ ਸਾਰਾ ਹੀ ਹੈ ਜੀ, ਇੰਡੀਅਨ ਸਾਰਾ ਸਮਾਨ ਪਿਆ, ਇੰਡੀਅਨ ਬਿਸਕੁਟ, ਮਸਾਲੇ, ਦਾਲਾਂ ਜੀ, ਇੰਡੀਅਨ ਸਮਾਨ ਸਾਰਾ, ਚਾਹ ਪੱਤੀ, ਇਹ ਡੱਬੇ ਵਿੱਚ ਬਣੇ ਬਣਾਏ ਜਾਂਦੇ ਜੀ ਸਬਜ਼ੀ ਵਾਲੇ, ਆ ਵੀ ਪਏ ਆ ਜੀ।
ਆਹ ਸਮਾਨ ਤੇ ਹੈ
ਆਹ ਇਹ ਪਾਲਕ ਪਨੀਰ ਜੀ, ਇਹਨੂੰ ਗਰਮ ਕਰਨਾ ਬਸ, ਰੈਡੀ ਕੰਮ ਪੰਜਾਂ ਮਿੰਟਾਂ ਵਿੱਚ ਤਿਆਰ ਹੈ ਜੀ।
ਪਾਲਕ ਪਨੀਰ, ਇਹ ਤਿਆਰ ਹੈ।
ਜੇ ਕਿਸੇ ਨੇ ਮਤਲਬ ਨਹੀਂ ਕੁਝ ਬਣਾਉਣੇ ਦਿਲ ਕਰਦਾ, ਬੰਦਾ ਡੱਬਾ ਚੱਕਾ, ਗਰਮ ਕਰੇ ਰੋਟੀ ਵਧੀਆ।
ਇਹ ਹੋ ਗਿਆ ਪਾਲਕ ਪਨੀਰ।
ਹਾਂਜੀ, ਇਹ ਕੜੀ ਪਕੌੜਾ ਜੀ, ਇਹ ਵੀ ਤਿਆਰ ਹੀ ਪਿਆ।
ਇੱਕ ਆ ਵੀ ਆ ਕੇ ਵੀ ਹੈ। ਅੱਛਾ, ਇਹ ਵੀ ਤਿਆਰ ਪਿਆ ਹੈ।
ਇਹ ਚਨੇ ਹੈ ਜੀ, ਇਹ ਦਾਲ ਮੱਖਣੀ ਜੀ।
ਦਾਲ ਮੱਖਣੀ ਕਿੱਥੇ ਪਈ ਆ? ਦਾਲ ਮੱਖਣੀ ਪਈ ਹੈ।
ਹਾਂਜੀ, ਹੋਰ ਤੜਕਾ ਹੀ ਲਾਉਣਾ ਭਾਜੀ।
ਅੱਛਾ, ਬਸ ਵੀ ਇਹਨੂੰ ਕੱਲਾ ਤੜਕਾ ਹੀ ਲਾਉਣਾ ਮਾੜਾ ਟਸਣੀ ਬੋਥੀ ਪਾ ਕੇ ਹੈਂ।
ਹਾਂਜੀ, ਆਹ ਮਟਰ ਪਨੀਰ ਜੀ, ਸਾਗ ਵੀ ਹੈਗਾ ਜੀ ਸਰੋਂ ਦਾ।
ਮਟਰ ਪਨੀਰ ਪਤਾ ਕੋ
ਆਹ ਦੇਖੋ, ਇਹ ਵੀ
ਉਹ ਤੇਰਾ ਭਲਾ ਹੋਏ। ਲੈ ਵੀ ਸਰੋਂ ਦਾ ਸਾਗ, ਮੱਕੀ ਦੀ ਰੋਟੀ ਬਣਾਉਣੀ ਪੈਂਦੀ ਆ ਆਪ ਨਾ, ਉਹਦਾ ਨਹੀਂ ਬਣੀ ਬਣਾਈ ਆਉਂਦੀ।
ਮੱਕੀ ਰੋਟੀ ਬਣਾਉਣੀ ਪੈਣੀ ਜੀ, ਉਹ ਉਹ ਨਹੀਂ ਬਣੀ ਬਣਾਈ ਜਾਂਦੀ, ਉਹ ਬਣਾਉਣੀ ਪੈਣੀ ਜੀ।
ਬਾਕੀ ਸਮਾਨ ਸਾਰੇ ਆਪਣੇ ਇੰਡੀਅਨ ਸਮਾਨ ਹੈ ਆਪਣਾ।
ਬਾਕੀ ਆਪਣੇ ਕੋਲ ਇੰਡੀਅਨ ਪਿਆ, ਕੁਰਕੁਰੇ ਪਏ ਇੰਡੀਆ ਵਾਲੇ ਜੀ।
ਸਹੀ ਗੱਲ ਹੈ। ਆਹ ਦੇਸੀ ਘੀ ਹੈ ਨਾ, ਅੱਗੇ ਇਦਾਂ ਨਹੀਂ ਸੀ ਹੁੰਦਾ ਹੈ ਨਾ।
ਹਾਂਜੀ, ਦੇਸੀ ਘੇ, ਦੇਸੀ ਘੇ ਪਿਆ ਵੇਰਕਾ ਦਾ ਭਾਜੀ। ਇਹ ਵਧੀਆ ਭਾਜੀ, ਸਭ ਤੋਂ ਛੋਟੀ ਪੈਕਿੰਗ ਹੈ, ਉੱਦਾਂ ਹੀ ਵਧੀਆ ਜੀ ਵੇਰਕਾ ਵਾਲਿਆਂ ਦਾ।
ਅੱਛਾ ਮਿੱਤਰੋ, ਦੇਖੋ ਵੇਰਕਾ ਦਾ ਦੇਸੀ ਘੀ।
ਹੁਣ ਤਾਂ ਸਾਰਾ ਕੁਝ ਮਿਲਦਾ, ਹੁਣ ਕੋਈ ਇੱਦਾਂ ਚੀਜ਼ ਰਹਿ ਨਹੀਂ ਜਾਂਦੀ ਜਿਹੜੀ ਨਾ ਮਿਲਦੀ ਨਾ।
ਹੁਣ ਹੁਣ ਨਹੀਂ ਮਿਲਦਾ, ਆਪਣੇ ਕੋਲ ਸਭ ਆਈਟਮ ਉਪਲਬਧ ਹੈ ਜੀ।
ਹਾਂ, ਸਹੀ ਗੱਲ ਹੈ। ਅੱਗੇ ਹੁੰਦਾ ਸੀਗਾ ਵੀ ਹਾਂ, ਬਾਹਰਲੀਆਂ ਕੰਟਰੀਆਂ ਵਿੱਚ ਸਮਾਨ ਸਾਰਾ ਬਾਹਰਲਾ ਹੀ ਮਿਲਦਾ ਹੈ ਨਾ, ਤੇ ਇੰਡੀਆ ਸਮਾਨ ਨਹੀਂ ਮਿਲਦਾ। ਹੁਣ ਨਹੀਂ, ਹੁਣ ਤਾਂ ਸਾਰਾ ਕੁਝ ਇੰਪੋਰਟ ਹੁੰਦਾ ਇੰਡੀਆ ਤੋਂ ਇੰਗਲੈਂਡ, ਇੰਗਲੈਂਡ ਤੋਂ ਇੱਥੇ। ਵੈਸੇ ਇੰਗਲੈਂਡ ਦੇ ਵਿੱਚ ਵੀ ਹੁਣ ਫੈਕਟਰੀਆਂ ਲੱਗ ਗਈਆਂ, ਉੱਥੇ ਹੀ ਬਣਾਈ ਜਾਂਦੇ ਆ ਨਾ।
ਹਾਂਜੀ, ਇਹ ਟੀ ਆਰ ਐਸ ਹੈ ਜਿਹੜੀ ਭਾਜੀ, ਇਹ ਸਾਗ ਆਂਦਾ, ਟੀ ਆਰ ਐਸ ਇੰਗਲੈਂਡ ਹੀ ਹੈ ਇਹਦਾ ਮੇਨ ਬ੍ਰਾਂਚ।
ਇਹ ਇੰਗਲੈਂਡ ਹੈ।
ਹਾਂਜੀ, ਕੰਮ ਵਧੀਆ ਜੀ।
ਕਿੱਦਾਂ ਮਤਲਬ ਕੰਮ ਵਧੀਆ? ਜੇ ਕਿਸੇ ਬੰਦੇ ਨੇ ਕੰਮ ਕਰਨਾ ਹੋਵੇ, ਪੰਜਾਬੀ ਬੰਦੇ ਨੇ, ਵਧੀਆ ਕੰਮ ਹੈ ਨਾ?
ਹਾਂਜੀ ਭਾਜੀ, ਕੰਮ ਤਾਂ ਵਧੀਆ ਹੈ ਜੀ। ਉੱਦਾਂ ਚਲੋ ਮਤਲਬ ਜਿੱਥੇ ਕੋਈ ਨਹੀਂ ਹੈ ਕੰਮ, ਜਿੱਧਰ ਦੁਕਾਨ ਕੋਈ ਨਹੀਂ ਹੈ ਇੰਡੀਅਨ ਦੀ, ਉੱਧਰ ਵਧੀਆ ਕੰਮ, ਵਧੀਆ ਭਾਜੀ ਆਪਣਾ ਵਧੀਆ ਚੱਲਾ ਕੰਮ, ਵਧੀਆ ਕੰਮ ਜੀ।
ਠੀਕ ਆ। ਤੇ ਬਾਕੀ ਜਦੋਂ ਆਪਾਂ ਨਾ ਕੋਈ ਇੰਡੀਅਨ ਸ਼ਾਪ ਖੋਲ੍ਹਣੀ ਹੈ ITALY ਦੇ ਵਿੱਚ, ਇੰਡੀਅਨ ਸਮਾਨ ਦੇ ਨਾਲ ਨਾਲ ਹੋਰ ਕੰਟਰੀ ਦੇ ਸਮਾਨ ਵੀ ਆਪਾਂ ਰੱਖਣਾ ਚਾਹੀਦਾ ਹੈ।
ਬਿਲਕੁਲ।
ਆਹ ਜਿਹੜਾ ਦੇਖ ਲਵੇ ਜਗ੍ਹਾ ਦੇ ਉੱਪਰ ਦੁਕਾਨ ਖੋਲ੍ਹਣ ਤੋਂ ਪਹਿਲਾਂ ਵੀ ਕਿਹੜੇ ਕਿਹੜੇ ਲੋਕ ਰਹਿੰਦੇ ਆ ਹਨਾ।
ਬੰਗਲਾਦੇਸ਼, ਪਾਕਿਸਤਾਨ, ਬੰਗਲਾਦੇਸ਼, ਪਾਕਿਸਤਾਨ
ਪਾਕਿਸਤਾਨ, ਬੰਗਲਾਦੇਸ਼, ਜੇ ਕੋਈ ਨਾਲ ਆਪਣੇ ਮੰਨ ਲਓ ਇਜਿਪਟ ਲੋਕ ਰਹਿੰਦੇ, ਇਜਿਪਟ ਦਾ ਸਮਾਨ ਰੱਖ ਲਓ। ਜੇ ਕਿਤੇ ਅਫਰੀਕਾ 'ਚ ਰਹਿੰਦੇ ਤਾਂ ਅਫਰੀਕਾ ਸਮਾਨ ਰੱਖ ਲਓ।
ਵਿੱਚ ਅਰਬੀ ਵੀ, ਹਾਂਜੀ
ਮੰਨ ਲਓ ਜੋਨੇ ਦਾ ਪੂਰੇ ਤਰੀਕੇ ਨਾਲ ਨਿਰੀਖਣ ਕਰਕੇ ਵੀ ਕਿਹੜੇ ਕਿਹੜੇ ਲੋਕ ਆਪਣੇ ਸ਼ਹਿਰ 'ਚ ਰਹਿੰਦੇ ਆ, ਉਹਨਾਂ ਸਾਰਿਆਂ ਦਾ ਸਮਾਨ ਜਾ ਕੇ ਦੁਕਾਨ 'ਚ ਪਾ ਦੋ।
ਬਿਲਕੁਲ,
ਤੇ ਫਿਰ ਇਹਦਾ ਮਤਲਬ ਵੀ ਇਕੱਲਾ ਇੰਡੀਅਨ ਗਾਹਕ ਨਹੀਂ ਹੋਊਗਾ, ਹੋਰ ਵੀ ਸਾਰੇ ਸਾਰੇ ਗਾਹਕ ਆਪਣੇ ਕੋਲ ਆਉਣਗੇ, ਹਰੇਕ ਦਾ ਸਮਾਨ ਆਪਣੇ ਕੋਲ ਹੋਊਗਾ।
ਹੋਰ ਵੀ ਸਾਰੇ ਆਉਣਗੇ। ਹੋਰ ਭਾਜੀ ਸੇਵਾ ਦੱਸੋ ਜੀ, ਕਿਆ ਕੀ ਖਾਣਾ ਪੀਣਾ ਜੀ ਕੁਛ ਹੋਰ ਜੀ, ਰੋਟੀ ਪਾਣੀ ਕੁਛ, ਪੀਜ਼ਾ ਪੀਸੇ ਤੁਸੀਂ ਖਾਂਦੇ ਰਹਿੰਦੇ ਜੀ ਖੁਦ ਆਪਣੇ ਹੱਥਾਂ ਦੇ ਤਿਆਰ ਕੀਤੇ ਹੋਏ।
ਨਾ ਬਸ ਚਾਹ ਪਾਣੀ ਪਿਲਾ ਦਾ, ਧੰਨਵਾਦ ਤੇਰਾ ਬਹੁਤ ਬਹੁਤ ਯਾਰ। ਨਹੀਂ ਨਹੀਂ ਰੋ ਹਾਂ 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 ਰੋਟੀ ਦਾ
ਤੁਹਾਨੂੰ ਤੁਹਾਨੂੰ ਭਾਜੀ ਜਿੱਦਾਂ ਆਪਣੇ ਹੱਥਾਂ ਦੇ ਪੀਸੇ ਵਧੀਆ, ਦੂ- ਆਪਣੇ ਦੂਜਿਆਂ ਦੇ ਹੱਥਾਂ ਦੇ ਵੀ ਸਵਾਦ ਲੱਗਦੇ, ਤਾਂ ਆਪਣੀ ਆਦਤ ਪੈ ਗਈ ਖਾਣੇ ਦੀ ਜੀ ਹੁਣ।
ਆਪਣੀ ਖਾਣ ਦੀ ਆਦਤ ਪੈ ਗਈ।
ਆਪਣੇ ਦੀ ਖਾਣੇ ਦੀ ਆਦਤ ਪੈ ਗਈ। ਚਲੋ ਵਧੀਆ ਜੀ, ਨਹੀਂ ਮੁੰਡਾ ਵਧੀਆ ਬਣਾਉਂਦਾ ਜੀ ਉਹ।
ਹਾਂ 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 ਹਰਮਨ ਵਧੀਆ ਬਣਾਉਂਦਾ,
ਹਾਂਜੀ, ਹਰਮਨ ਬਹੁਤ ਵਧੀਆ ਬਣਾਉਂਦਾ ਜੀ।
ਸਹੀ ਗੱਲ ਹੈ।
ਹੋਰ ਦੱਸੋ ਜੀ ਜੇ ਕੋਈ ਖਾਣਾ, ਖੰਜੂਰ ਭਾਜੀ ਖਾਣੀ, ਖੰਜੂਰਾਂ ਪਈਆਂ ਆਪਣੇ।
ਨਹੀਂ, ਹੁਣ ਟਾਈਮ ਤੇ ਚਾਹ ਪੀ ਲਈ, ਟਾਈਮ ਗਿਆਰਾਂ ਵੱਜ ਗਏ।
ਹਾਂਜੀ ਠੀਕ ਹੈ ਜੀ, ਹਾਂਜੀ ਲੇਟ ਹੋ ਜਾਣਾ ਜੀ।
ਮੈਂ ਸਮਾਨ ਜਾ ਕੇ ਲਾਵਾਂ ਮੇਰਾ ਵੀਰ ਬਣ ਕੇ, ਫਿਰ ਮੈਂ ਚੱਲਣ ਜਾ ਕੇ ਨਾ ਉਹ ਵੀ ਕੰਮ ਕਰ ਸਾਂਭੀ ਆਪਣਾ ਜਾ ਕੇ, ਠੀਕ ਹੈ।
ਬਿਲਕੁਲ ਭਾਜੀ, ਹਾਂਜੀ ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਤੇਰਾ ਬਹੁਤ ਬਹੁਤ। ਤੁਸੀਂ ਆਉਂਦੇ ਆ ਕੇ ਮਿਲਦੇ ਗਿਲਦੇ ਰਿਹਾ ਕਰੋ, ਠੀਕ ਹੈ।
ਠੀਕ ਹੈ ਭਾਜੀ, ਓਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬੁਲਾ ਇੱਕ ਵਾਰੀ। ਪੰਨੂ ਭਾਈ ਆਉਣਗੇ, ਸਤਿ ਸ਼੍ਰੀ ਅਕਾਲ ਬੁਲਾਈ ਮੈਨੂੰ, ਠੀਕ ਹੈ।
ਸਤਿ ਸ੍ਰੀ ਅਕਾਲ, ਠੀਕ ਹੈ ਭਾਜੀ।
ਓਕੇ ਜੀ। ਤੇ ਵੀ ਇੱਥੋਂ ਲਵਾਂਗੇ ਆਪਾਂ ਆਪਣੀ ਬੀਰਾਂ, ਕੋਕੋ ਕੋਲੇ, ਫੈਂਟੇ ਸਾਰੇ। ਇੱਧਰ ਮਿਲੋ ਭਾਈਜਾਨ ਕੋ,
सही सही बात है। इधर अच्छा से कोका कोला, फांता, स्प्राइट, कोका कोला लाते ही ना, दूध तो फुल सेल करा है इधर भी।
सारा कुछ मिलता है यहाँ पे।
हमेशा सारा कुछ मिलता है इधर।
हम हमेशा यहाँ पर ही आते हैं। देखो आ देखो तो सामान ਚੱਕਣ ਵਾਸਤੇ ना, ये सामान उठाने के लिए है।
सही बात।
ये देखो कितने आसानी तरीके से ये काम करते हैं अंदर।
হাতে বড় কাটতে হাতে ঠিকঠাক করতে। হুম, হাতে ব্লগার হাতের মনে দশ হাজার কত প্লাস।
आगे नहीं था, ਅੱਗੇ ਨਾ ਪਹਿਲਾਂ ਜ਼ੋਰ ਲੱਗਦਾ ਹੁੰਦਾ। ਦੇਖੋ ਆਹ ਵਾਲੀ ਮਸ਼ੀਨ ਹੈ, ਇਹ ਵਜ਼ਨ ਚੱਕਣ ਨੇ ਬਹੁਤ ਹੈਲਪ ਕਰਦੀ ਹੈ। ਦੇਖੋ ਸਾਰਾ ਕੁਝ ਇਹ ਤੇ ਆਟੋਮੈਟਿਕ।
हाँ,
ਆ ਦੇਖੋ, कोई बात नहीं, ये ऑटोमेटिक होती है, यहाँ से चलती है।
अच्छा सर, इसको टूट गया। हाँ, ये चलता है।
<laughs> ते एक ये वाला मुंडा है, एक वो बैठा उधर। तू नया आया यहाँ पे?
मैं
कब आया?
पंद्रह दिन पहले।
पंद्रह दिन पहले से मुल्क से आया, बांग्ला से आया, इधर से अच्छा से काम मिला है, काम मिला है इसको।
पंद्रह दिन पहले। ओहो, अच्छा से काम मिला है। बड़ी किस्मत वाला कि इनके पास काम करता है तू।
हाँ।
आपकी किस्मत अच्छी है, ठीक है नहीं? परमात्मा सबको धंधे पे लगाए, सबको तरक्की दे। आप कब आए बांग्लादेश से?
<laughs>
नौ मास, nine मंथ।
nine month हो गया। कैसी लगी ITALY आपको?
सही है।
अच्छी है ना? दिल लग गया ITALY में?
हाँ, दिल दिल थोड़ा थोड़ा तो लगा है।
दिल लग गया?
<laughs>
सही गल है, परदेस होता है ऐसा ही होता है, हौली हौली हो जाएगा ITALY से भी प्यार आपको।
परदेस तो। हाँ।
ਤੇ ਮਿੱਤਰੋ ਸਮਾਨ ਦੇਖੋ ਆਪਾਂ ਲੱਦ ਲਿਆ, ਕੋਕੋ ਗੱਡੀ ਵਿੱਚ ਲੱਦ ਲਏ ਨੇ ਤੇ ਹੁਣ ਫੈਂਟੇ ਲੱਤੀ ਨੇ ਤੇ ਥੱਲੇ ਬੀਰਾਂ ਦੀਆਂ ਪੇਟੀਆਂ, ਇਹ ਵੀ ਆਪਾਂ ਇੱਕ ਵਾਰ ਲੱਦ ਕੇ ਫਿਰ ਆਪਾਂ ਚੱਲਦੇ ਹਾਂ। ओके भाईजान, ओके, जब आपको पिज़्ज़ा खाने का दिल करो, जब मर्जी आओ हमारी शॉप पे।
हाँ, सही बात है यार।
हम पिज़्ज़ा बड़ा अच्छा बनाते हैं, जैसे आप सामान अच्छा बेचते हैं ना, हम पिज़्ज़ा बहुत अच्छा बनाते हैं।
हाँ, सही बात है। हम मेरे को मालूम है तू अच्छा आदमी है, इसलिए ऐसा बात किया। हाँ, पीछे का आपको लास्ट
कभी टाइम लगे तो जरूर हमारी दुकान पे आना।
कोई मुश्किल नहीं है।
ये नाइन मंथ हुआ इसको, उसको छः महीने हुआ।
छः छः महीने हो गए, वो उसको अभी तक उसको ताकत नहीं आता है।
हौली हौली ताकत आएगा, कोला पिएगा।
ताकत आ जाएगा, कोई मुश्किल नहीं। ITALY में अच्छे से आओ, अच्छे से काम मिल जाएगा, कोई मुश्किल नहीं है।
सही बात है, कोई मुश्किल नहीं है। Okay bro, thank you very very much. Finally ਮਿੱਤਰੋ ਗੱਡੀ ਆਪਾਂ ਨੇ ਫੁੱਲ ਕਰਤੀ ਆਪਣੀ, ਇਹ ਤੋਂ ਬਾਅਦ ਸਮਾਨ ਗੱਡੀ 'ਚ ਆਉਣਾ ਵੀ ਹੈ ਨਹੀਂ। ਦੇਖੋ ਦੇਖੋ ਟਾਇਰ ਗੱਡੀ ਦਵੇ ਵੀ, ਬਸ ਇੰਨੀ ਸਪੇਸ ਰਹਿ ਗਈ ਇੰਨੀ ਕਾ, ਜਮਾਂ ਹੀ ਦੋ ਉਂਗਲਾਂ ਵੀ ਨਹੀਂ ਪੈਂਦੀ ਗੱਡੀ। ਦੇਖੋ ਇਧਰੋਂ ਗੱਡੀ ਯਾਰ ਵਜਨ ਬਹੁਤ ਲੱਦਿਆ ਵਾ ਨਾ ਆਪਾਂ ਨੇ, ਗੱਡੀ ਅਗਲਾ ਐਂ ਲੱਗਦਾ ਜਿੱਦਾਂ ਨਾ ਥੱਲੇ ਨੀਵੀਂ ਹੋ ਗਈ, ਝੁੱਗੀ ਹੁੰਦੀ ਐ, ਥੱਲੇ ਜਮੀ ਬੈਠੀ ਵੀ ਹੈ, ਸ਼ੌਕਰ ਐ ਪੂਰੇ ਥੱਲੇ ਡਾਊਨ ਹੋਏ ਵੇ ਗੱਡੀ ਦੇ ਐਨ। ਮੈਂ ਤਾਂ ਲੈ ਗਿਆ ਸੀ ਫੋਰਡ, ਮੈਂ ਕਿਹਾ ਚੱਲ ਵੀ ਇਹ ਚ ਪਿੱਛੇ ਖੁੱਲੀ ਹੁੰਦੀ ਆ, ਆਪਣੀ ਸਮਾਨ ਖੁੱਲ੍ਹਾ ਲੱਦ ਕੇ ਆ ਜਾਊਗਾ, ਪਰ ਇਹਦਾ ਬਚਾਈ ਦਾ ਮੈਨੂੰ ਲੱਗਦਾ ਮੈਂ ਧੱਕਾ ਹੀ ਕੀਤਾ ਇਹਦੇ ਨਾਲ। ਇਹਨਾਂ ਨਾਲ ਵੱਡੀ ਲਿਆਉਂਦਾ ਉਹ ਸੌਖੀ ਰਹਿੰਦੀ ਹੈ, ਕਿਉਂਕਿ ਆਪਾਂ ਜਾਣਾ ਹੀ ਬਹੁਤ ਦੂਰ ਹੈ ਨਾ ਇੱਥੋਂ, ਰੋਮ ਸੈਂਟਰ ਤੋਂ ਆਪਣਾ ਇੱਥੋਂ ਘਰ ਪੰਜਾਹ ਸੱਠ ਕਿਲੋਮੀਟਰ ਇੱਥੋਂ ਆਪਾਂ ਨੂੰ ਜਾਣ ਪੈ ਜਾਂਦਾ ਹੈ। ਦੇਖੋ ਕਿੱਡੇ ਕਿੱਡੇ ਮੋਟਰਸਾਈਕਲ ਨੇ ਮਿੱਤਰੋ ITALY ਦੇ ਵਿੱਚ। ਤੇ ਟਾਈਮ ਦੇਖੋ ਮਿੱਤਰੋ ਸਾਢੇ ਗਿਆਰਾਂ ਹੋ ਗਏ ਤੇ ਟੈਂਪਰੇਚਰ ਹੋ ਗਿਆ ਸਵੇਰ ਦਾ ਇੱਕੀ ਡਿਗਰੀ ਟੈਂਪਰੇਚਰ ਹੋ ਗਿਆ ਹੁਣ ਇਹ ਟਾਈਮ। ਤੇ ਆਪਾਂ ਨੂੰ ਗੱਡੀ ਵਿੱਚ ਨਾ ਏਸੀ ਲਾਉਣਾ ਪਿਆ, ਏਸੀ ਲਾਏ ਗੱਡੀ ਚੱਲੂਗੀ, ਨਹੀਂ ਤਾਂ ਫੁੱਲ ਗਰਮੀ ਹੈ। ਆਪਾਂ ਚੱਲਦੇ ਆ ਮਿੱਤਰੋ, ਸਪੀਡ ਆਪਣੀ ਗੱਡੀ ਦੀ ਨੱਬੇ ਸਪੀਡ ਹੈ, ਵੈਸੇ ਤਾਂ ਰੋਡ ਦੀ ਸਪੀਡ ਹੈਗੀ ਇੱਕ ਸੌ ਤੀਹ ਦੇ ਉੱਪਰ ਗੱਡੀ ਆਰਾਮ ਨਾਲ ਜਾ ਸਕਦੀ ਆ, ਪਰ ਆਪਣੀ ਗੱਡੀ ਭਰੀ ਬਹੁਤ ਜ਼ਿਆਦਾ ਨਾ, ਤਾਂ ਕਰਕੇ ਆਪਾਂ ਨੱਬੇ ਤੱਕ ਰੱਖਣੀ ਗੱਡੀ, ਬਸ ਹੌਲੀ ਹੌਲੀ ਲੈ ਕੇ ਚੱਲਦੇ ਆ ਇੱਦਾਂ। ਫਾਈਨਲੀ ਪਹੁੰਚ ਗਏ ਮਿੱਤਰੋ ਆਪਾਂ ਆਪਣੇ ਘਰ। ਦੇਖੋ ਸਵਾ ਬਾਰਾਂ ਹੋ ਗਏ। ਬਣਾਤੀ ਰੋਟੀ ਮੈਂ?
ਹਾਂ ਹਾਂ।
ਲਓ ਪਾਓ ਫਟਾਫਟ ਰੋਟੀ, ਭੁੱਖ ਬਹੁਤ ਲੱਗੀ ਵੀ ਆ। ਆਹ ਦੇਖੋ ਮੇਰੇ ਰੋਟੀ ਬੇਲ ਹੁੰਦੀ, ਰੋਟੀਆਂ ਘੁੰਮਦੀ ਆ। ਸਾਡਾ ਤਾਂ ਆਹੀ ਬੇਲ ਆ, ਤਾਂ ਬੇਲਣਾ ਦਾ ਇਹ ਸਾਡਾ ਆਹੀ ਹੋ ਗਿਆ ਹੁੰਦਾ ਉਹ ਚੱਕਲਾ ਹੈ, ਚੱਕਲਾ ਤੱਕਲਾ ਚੱਕਲਾ, ਸਾਡਾ ਤਾਂ ਆਹੀ ਚੱਕਲਾ ਹੈ।
ਚੱਕਲ ਚੱਕਲ ਚੱਕਲਾ।
ਅੱਜ ਖਾਣ ਨੂੰ ਬਣਾਈ ਆਪਾਂ ਨੇ ਗਾਜਰਾਂ ਤੇ ਮਟਰਾਂ ਦੀ ਸਬਜ਼ੀ ਤੇ ਨਾਲ ਹੈਗੇ ਆਪਣੇ ਖਾਣ ਨੂੰ ਖੀਰੇ।
ਸਲਾਦ।
ਬੱਲੇ ਬੱਲੇ, ਖਾਣ ਨੂੰ ਪੀਜ਼ਾ ਬਣਾ ਵੀ ਲਿਆ, ਕਮਾਲ ਹੈ ਕਹਿੰਦਾ ਹੈ ਬਾਪੂ।
ਹੋਰ ਜੀ। ਇਹੀ ਫਾਇਦਾ। ਆਪਦੇ ਪਿੱਛੇ ਦਾ ਇਹੀ ਫਾਇਦਾ ਘਰ ਦੇ ਦਾ।
ਇਹ ਵੀ ਗੱਲ ਹੈ, ਇੱਕ ਪੀਸ ਨਾਲ ਤਿੰਨ ਜਾਣੇ ਕਿਵੇਂ ਸਰੂ?
ਜੇ ਘਰ ਦੇ ਹੀ ਭੁੱਖੇ ਰਹਿ ਗਏ, ਫਿਰ ਬਾਹਰਲਿਆਂ ਨੂੰ ਕੀ ਖਵਾਵਾਂਗੇ?
ਇਹ ਵੀ ਗੱਲ ਹੈ ਵੀ ਇੱਕ ਨਾਲ ਕੀ ਬਣਨਾ ਹੈ, ਜਾਂ ਦੋ ਦਿਨ ਹੋਰ ਬਣਾਓ।
ਨਹੀਂ, ਉਹ ਭੁੱਖ ਰੱਖਣੀ ਪੈਂਦੀ ਹੈ।
ਹੌਲੀ ਹੌਲੀ ਹੋਵੇ।
ਹੌਲੀ ਹੌਲੀ।
ਅੱਜ ਇੱਕ ਹੁਣ ਖਾ ਲੈ, ਇੱਕ ਦੁਪਹਿਰ ਵਿਚਾਲੇ ਖਾਣਾ, ਵਿਚਾਲੇ ਜਿਹਨੂੰ ਹੈ।
ਨਹੀਂ, ਵਿਚਾਲੇ ਨਹੀਂ, ਬਾਅਦ ਚੋਂ।
ਠੀਕ ਹੋ ਗਿਆ। ਆਪਾਂ ਮਿੱਤਰੋ ਹੁਣ ਲੈ ਕੇ ਚੱਲੇ ਆ ਆਰਡਰ ਤੇ ਦੇਖੋ ਐਡਰੈਸ ਕਿਹੜਾ ਪਹਿਲਾਂ, ਐਡਰੈਸ ਹੈਗਾ ਵਿਆਲੇ ਇੰਡੀਆ। ਓਕੇ ਸਿਮੇ
ਸੀ ਆ ਦੁਰਮੀ ਹੈ।
Perché lui domani va al lavoro, capito?
Buonanotte, A che ora?
Presto, presto.
Ah,
Che ne viene sempre come te?
Alle sei e mezza, sette. Eh, allora io vado a dormire.
Però, guarda, parli bene italiano, eh? Se non sei bene italiano.
No, adesso molto di più.
Eh? ਇੰਨਾ ਪਾਣੀ ਗਰਮ ਹੁੰਦੀ ਹੈ ਇਹ?
ਹੈ ਜੀ।
ਗਰਮ ਹੁੰਦੀ ਹੈ ਤਾਂ ਆਹ ਦੇਖੋ ਨਾ, ਪਾਣੀ ਬਣਾ ਦੇ ਉੱਪਰ ਲਿਖਿਆ ਹੋਇਆ ਐਸ ਐਮ ਆਰ। ਇਹਦਾ ਮਤਲਬ ਇਹ ਪਾਣੀ ਹੈ ਸਿਮਰ ਦੀ ਪਾਣੀ, ਸਾਡੇ ਸਿਮਰ ਦੀ ਪਾਣੀ ਹੈ ਇਹ।
ਹਾਂ ਜੀ, ਤੇ ਫਿਰ ਆਏ ਆ ਨਾ, ਕੋਈ ਹੋਰ ਨਾ ਚੱਕ ਕੇ ਲੈ ਜਾਵੇ, ਹੁਣ ਬੁੱਕ ਹੋਈ ਹੋਈ ਆ।
ਇਹ ਬੁੱਕ ਹੋਈ, ਸਹੀ ਗੱਲ ਹੈ। ਚਲਿਏ ਬਈ, ਤੇ ਇੱਕ ਆਰਡਰ ਹੋ ਰਿਹਾ ਕੋਈ?
ਹਾਂਜੀ, ਅਜੇ ਤਾਂ ਹੈਗਾ।
ਇੱਕ ਹੋਰ ਹੈ?
ਹਾਂਜੀ ਹਾਂਜੀ, ਤੁਹਾਡਾ ਅਜੇ ਹੈਗਾ, ਰਿਕਾਰਡ ਗਿਆ।
ਓਕੇ, ਜਾਓ ਫਟਾਫਟ ਵੀ ਕਿੱਥੇ ਆ। Eccolo, Coca-Cola. Così. Perfetto, ciao.
Anche la Coca-Cola.
ਸਾਢੇ ਦਸ ਹੋ ਗਏ ਤੇ ਆਪਾਂ ਹਲੇ ਵੀ ਆਰਡਰ ਕਰਦੇ ਫਿਰਦੇ ਹਾਂ। ਲਾਸਟ ਆਰਡਰ ਆਪਣਾ, ਬਸ ਆਪਾਂ ਇੱਥੇ ਦੇ ਕੇ ਦੇਖੋ ਆਰਡਰ ਦੇਣ ਵਾਸਤੇ ਆਏ ਹਾਂ। ਲੈ ਬਈ, ਹੋਰ ਵੀ ਹੈਗੇ ਆਰਡਰ?
ਹਾਂਜੀ ਹਾਂਜੀ, ਇੱਕ ਹੈਗਾ ਜੀ।
ਇੱਕ ਹੈਗਾ।
ਹਾਂਜੀ।
ਲਓ ਜੀ ਮਿੱਤਰੋ, ਇੱਥੇ ਦੇਖੋ ਸਰਮਸ ਵੀ ਬਣਾ ਰਿਹਾ ਆਪਣੀ ਲਿਸਟ ਸਮਾਨ ਦੀ, ਜਿਹੜਾ ਆਪਾਂ ਨੂੰ ਕੱਲ੍ਹ ਨੂੰ ਚਾਹੀਦਾ ਹੈ। ਨਹੀਂ, ਪਰਚੀ ਕਿੱਥੇ? ਕਿਹੜਾ ਆਰਡਰ ਹੈ? ਲਾਰੇ ਕੋਲ ਜਾਤਾ। ਇਹ ਚ ਪਾ ਲਿਆ ਜੀ ਨਾ, ਇਹ ਚੱਕਣਾ ਸੌਖਾ ਹੈ। ਇਹ ਚ ਕਰਦੇ ਬੰਦੇ ਨੂੰ। ਇਹਦੇ ਉੱਪਰ ਮਿੱਤਰੋ ਹੈਂਡਲ ਲੱਗਿਆ ਹੋਇਆ ਨਾ, ਇਹ ਫੜ ਕੇ ਆਰਡਰ ਕਰਨਾ ਸੌਖਾ ਹੈ। ਜਾਣਾ ਮੈਂ ਆਰਡਰ ਕਰਨ?
ਨਹੀਂ ਜੀ, ਇਹ ਸਾਰਾ ਥੋੜਾ ਕੰਮ ਰਹਿੰਦਾ ਹੈ ਜੀ।
ਚਲ ਮੈਂ ਕਰਕੇ ਫਿਰ।
ਠੀਕ ਹੈ।
ਤੇ ਹੁਣ ਟਾਈਮ ਵੱਜ ਗਏ ਨੇ ਰਾਤ ਦੇ ਪੌਣੇ ਗਿਆਰਾਂ ਵੱਜ ਗਏ ਤੇ ਕੰਮ ਕਾਰ ਸਾਰਾ ਆਪਾਂ ਨਿਬੇੜਤਾ। ਆ ਦੇਖੋ, ਬੰਕੋ ਸਾਰੀ ਕਰਤੀ ਸਾਫ਼, ਮਸ਼ੀਨ ਕਬਾਬ ਵਾਲੀ ਸਾਫ਼ ਕਰਤੀ ਪੂਰੀ ਚੱਕਤਲ ਕਰਕੇ। ਤੇ ਇਧਰ ਬੰਦੇ ਬੈਠੇ ਕਰਦੇ ਨੇ ਆਪਣੀ ਵੇਟ ਵੀ ਕਰ ਸਾਨੂੰ ਦੋ ਛੁੱਟੀਆਂ ਤੇ ਜਾ ਕੇ ਰੋਟੀ ਪਾਣੀ ਬਣਾਈਏ,
ਹਾਂਜੀ ਹਾਂ।
ਕਿਉਂਕਿ ਜਾ ਕੇ ਰੋਟੀ ਪਾਣੀ ਬਣਾਉਣਾ ਵੀ ਆ ਤੇ ਫਿਰ ਖਾਣਾ ਵੀ ਆ। ਉਸ ਤੋਂ ਬਾਅਦ ਵਲੌਗ ਦੀ ਐਡੀਟਿੰਗ ਕਰਨੀ ਆ। ਰਾਤ ਨੂੰ ਸੌਂਦੇ ਲਗਭਗ ਇੱਕ ਡੇਢ ਵੱਜ ਜਾਣਾ।
ਹਾਂਜੀ।
ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਘਰ ਜਾ ਕੇ ਆਪਣਾ ਲੰਗਰ ਪਾਣੀ ਛਕਦੇ ਹਾਂ। ਸਿਵਾ ਜਾ ਕੇ ਬਣਾਊਗੀ, ਜਾ ਕੇ ਬਣਾ ਦੀ ਹਨਾ।
ਠੀਕ ਹੈ।
ਤੇ ਆਪਾਂ ਜੇ ਲੰਗਰ ਪਾਣੀ ਛਕਦੇ ਹਾਂ। ਤੁਹਾਡੇ ਅੱਗੇ ਅੱਜ ਦਾ ਦਿਨ ਆਪਾਂ ਸਾਰਾ ਸ਼ੇਅਰ ਕੀਤਾ। ਪਰਮਾਤਮਾ ਦੀ ਕਿਰਪਾ ਨਾਲ ਅੱਜ ਦਾ ਦਿਨ ਵੀ ਬਹੁਤ ਸੋਹਣਾ ਲੰਘਿਆ ਤੇ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਵਲੌਗ ਆਪਾਂ ਇੱਥੇ ਆਪਣੇ ਤੋਂ ਆਪਣਾ ਬੰਦ ਕਰਦੇ। ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਸੋਹਣੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।